ਡਾਕਟਰ ਰਤਨ ਸਿੰਘ ਜੱਗੀ। ਤਾਂ ਪੰਜਾਬੀ ਸਾਹਿਤ ਦੀ ਜਦੋਂ ਗੱਲ ਚੱਲਦੀ ਹੈ, ਜਦੋਂ ਵੀ ਸਿੱਖ ਧਰਮ ਦੇ ਉੱਤੇ ਕੰਮ ਕਰਨ ਵਾਲੇ ਵਿਦਵਾਨਾਂ ਦਾ ਜੁੱਟ ਬਣਾਇਆ ਜਾਂਦਾ, ਤਾਂ ਉਹਨਾਂ ਦੇ ਵਿੱਚ ਡਾਕਟਰ ਰਤਨ ਸਿੰਘ ਜੱਗੀ ਹੋਰਾਂ ਦਾ ਕਾਰਜ ਜਿਹੜਾ ਹੈਗਾ ਜੀ ਉਹ ਮੁੱਢਲੇ ਅਰਥਾਂ ਦੇ ਵਿੱਚ ਆਉਂਦਾ ਹੈ। ਪੰਜਾਬੀ ਦੇ ਇਸ ਮਹਾਨ ਸਾਹਿਤਕਾਰ ਦੀ ਜਿਹੜੀ ਡੈਥ ਹੈਗੀ ਹੈ ਜੀ ਉਹ ਪਿਛਲੇ ਦਿਨੀ ਹੋ ਚੁੱਕੀ ਸੀ, ਤੇਈ ਤਰੀਕ ਨੂੰ ਇਹਨਾਂ ਦਾ ਨਿਧਨ ਹੋਇਆ ਪਟਿਆਲਾ ਦੇ ਵਿਖੇ। ਪਰ ਇਹਨਾਂ ਦੀ ਪੰਜਾਬੀ ਸਾਹਿਤ ਨੂੰ ਦਿੱਤੀ ਗਈ ਦੇਣ ਜਿਹੜੀ ਹੈ ਉਹ ਇਹਨਾਂ ਨੂੰ ਸਦਾ ਸਦਾ ਦੇ ਲਈ ਅਮਰ ਕਰੇਗੀ। ਠੀਕ ਹੈ। ਤਜੰਮੁਲ ਕਲੀਮ ਦੀ ਵੀ ਡੈਥ ਜਿਹੜੀ ਉਹ ਪਿਛਲੇ ਦਿਨੀ ਹੋਈ ਹੈ, ਤੇ ਉਹਦਾ ਵੀ ਮੈਨੂੰ ਇੱਕ ਸ਼ੇਰ ਬੜਾ ਸੋਹਣਾ ਲੱਗਦਾ ਹੁੰਦਾ ਕਿ ਮਰਨਾ ਤਾਂ ਸਭ ਨੇ ਹੀ ਹੈ, ਪਰ ਚੁੱਪ ਚਪੀਤਾ ਨਹੀਂ ਮਰਦਾ। ਤਾਂ ਇਹ ਵੀ ਦੇਖੋ, ਇਹ ਤਾਂ ਆਵਾਗਮਨ ਬਣਿਆ ਜ਼ਿੰਦਗੀ ਦਾ, ਜੋ ਸਿਰਜਿਆ ਉਹਨੇ ਬਿਨਸ ਹੋਣਾ ਹੀ ਹੋਣਾ, ਪਰ ਘੱਟੋ ਘੱਟ ਇਸ ਤਰ੍ਹਾਂ ਮਰੀਏ ਕਿ ਜਿਹੜੇ ਲੋਕ ਸਦਾ ਸਦਾ ਲਈ ਸਾਨੂੰ ਯਾਦ ਰੱਖਣ, ਚੁੱਪ ਚਪੀਤੇ ਨਾ ਮਰੀਏ। ਤਾਂ ਡਾਕਟਰ ਰਤਨ ਸਿੰਘ ਜੱਗੀ ਪੰਜਾਬੀ ਦੇ ਮਹਾਨ ਸਾਹਿਤਕਾਰ, ਅੱਜ ਇਹਨਾਂ ਦੇ ਬਾਰੇ ਹੀ ਚਰਚਾ ਕਰਨੀ ਹੈ। ਠੀਕ ਹੈ ਜੀ, ਕਿਉਂਕਿ ਪੰਜਾਬੀ ਮਾਸਟਰ ਕਾਡਰ ਦੀ ਗੱਲ ਕਰੀਏ, U G C NET lecturer cadre ਦੀ ਗੱਲ ਕਰੀਏ, ਤਾਂ ਪੇਪਰ ਦੇ ਵਿੱਚ ਕਿਤਾਬਾਂ ਪੁੱਛੀਆਂ ਜਾਂਦੀਆਂ, ਤੇ ਡਾਕਟਰ ਰਤਨ ਸਿੰਘ ਜੱਗੀ ਦੀਆਂ ਕਿਤਾਬਾਂ ਪੁੱਛੀਆਂ ਜਾਂਦੀਆਂ, ਤਾਂ ਕਰਕੇ ਅੱਜ ਆਪਾਂ ਇਹੀ ਟੌਪਿਕ ਡਿਸਕਸ ਕਰਾਂਗੇ ਫੁੱਲ ਫਲੈਜ, ਇਹਨਾਂ ਦੇ ਜਨਮ ਬਾਰੇ, ਮੌਤ ਬਾਰੇ, ਪਰਿਵਾਰ ਬਾਰੇ, ਇਹਨਾਂ ਦੇ ਕੀਤੇ ਕੰਮਾਂ ਬਾਰੇ, ਤਾਂ ਉਹ ਸਾਰੀ ਚਰਚਾ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤਾਂ ਸ਼ੁਰੂ ਕਰਦੇ ਹਾਂ ਜੀ ਡਾਕਟਰ ਰਤਨ ਸਿੰਘ ਜੱਗੀ। ਡਾਕਟਰ ਰਤਨ ਸਿੰਘ ਜੱਗੀ ਦੇ ਬਾਰੇ ਸ਼ੁਰੂ ਕਰਨ ਤੋਂ ਪਹਿਲਾਂ ਇਹ ਹੈ ਕਿ ਆਪਣਾ ਲੈਕਚਰਰ ਤੇ master cadre ਦੇ ਬੈਚ ਪੰਜਾਬੀ ਦੇ ਉੱਨੀ ਤਰੀਕ ਤੋਂ ਸ਼ੁਰੂ ਹੋ ਚੁੱਕੇ ਹੈ। ਆਨਲਾਈਨ ਆਫਲਾਈਨ ਕਿਸੇ ਵੀ ਮੋਡ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਅਕੈਡਮੀ ਦੇ ਨੰਬਰ ਤੇ ਕਾਲ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਜਨਮ ਦੀ ਗੱਲ ਕਰੀਏ ਤਾਂ ਡਾਕਟਰ ਰਤਨ ਸਿੰਘ ਜੱਗੀ ਦਾ ਜਨਮ ਜਿਹੜਾ ਹੈਗਾ ਜੀ ਉਹ ਕੈਂਬਲਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਹੈਗਾ ਜੀ ਪਿੰਡੀ ਘੇਬ, ਤਾਂ ਉਸ ਪਿੰਡ ਦੇ ਵਿੱਚ ਸਤਾਈ ਜੁਲਾਈ ਉੱਨੀ ਸੌ ਸਤਾਈ ਨੂੰ ਇਹਨਾਂ ਦਾ ਜਿਹੜਾ ਜਨਮ ਹੈਗਾ ਜੀ ਉਹ ਹੁੰਦਾ ਹੈਗਾ ਜੀ। ਇਵੇਂ ਹੀ ਜੇ ਮ੍ਰਿਤਿੂ ਦੀ ਗੱਲ ਕਰੀਏ ਤਾਂ ਮ੍ਰਿਤਿੂ ਤਾਂ ਬਾਈ ਇਹਨਾਂ ਦੀ ਬਿਲਕੁਲ ਲੇਟੈਸਟ ਦਿਨਾਂ ਦੇ ਵਿੱਚ ਹੁੰਦੀ ਹੈ, ਯਾਨੀ ਕਿ ਤੇਈ ਮਈ ਨੂੰ ਹੁੰਦੀ ਹੈਗੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ। ਅਠਾਨਵੇਂ ਸਾਲ ਦੀ ਉਮਰ ਸੀ ਇਹਨਾਂ ਦੀ, ਤੇ ਪਟਿਆਲਾ ਦੇ ਸਦਭਾਵਨਾ ਹਸਪਤਾਲ ਦੇ ਵਿੱਚ ਇਹਨਾਂ ਨੇ ਆਖਰੀ ਸਾਹ ਜਿਹੜੇ ਹੈਗੇ ਆ ਜੀ ਉਹ ਲਏ ਹੈ। ਜੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੀ ਪਤਨੀ ਡਾਕਟਰ ਗੁਰਸ਼ਰਨ ਕੌਰ ਜੱਗੀ ਜੀ, ਤਾਂ ਇਹ ਵੀ ਸਰਕਾਰੀ ਕਾਲਜ ਪਟਿਆਲਾ ਤੋਂ ਜਿਹੜੇ ਸੇਵਾ ਮੁਕਤ ਹੈਗੇ ਆ, ਇਹਨਾਂ ਦੀਆਂ ਵੀ ਕਿਤਾਬਾਂ ਛਪਦੀਆਂ ਰਹੀਆਂ ਹੈਗੀਆਂ ਗੁਰਸ਼ਰਨ ਕੌਰ ਜੱਗੀ। ਤੇ ਇਹਨਾਂ ਦੇ ਜਿਹੜੇ ਸਪੁੱਤਰ ਹੈਗੇ ਆ ਜੀ ਮਾਲਵਿੰਦਰ ਸਿੰਘ, ਤਾਂ ਇਹ ਵੀ ਇੱਕ ਆਈ ਏ ਐਸ ਅਫਸਰ ਜਿਹੜੇ ਹੈਗੇ ਆ ਜੀ ਉਹ ਹੈਗੇ ਆ ਸੇਵਾ ਮੁਕਤ। ਠੀਕ ਹੈ ਜੀ। ਬਾਕੀ ਮਾਤਾ ਪਿਤਾ ਦੇ ਨਾਵਾਂ ਬਾਰੇ ਜਾਣਕਾਰੀ ਨਹੀਂ ਪ੍ਰਾਪਤ ਹੁੰਦੀ, ਠੀਕ ਹੈ ਜੀ, ਤਾਂ ਕਰਕੇ ਉਹ ਲਿਖੇ ਨਹੀਂ ਗਏ।
ਜੇ ਗੱਲ ਕਰੀਏ ਸਿੱਖਿਆ ਦੀ, ਤਾਂ ਦਸਵੀਂ ਉੱਨੀ ਸੌ ਤਰਤਾਲੀ ਦੇ ਵਿੱਚ ਪਾਸ ਕਰਨ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਦਿੱਲੀ ਪੁਲਿਸ ਦੇ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਸਿੱਖ ਆਗੂ ਦਾ ਪ੍ਰਭਾਵ ਕਬੂਲਦਿਆਂ ਸਿੱਖ ਧਰਮ ਨੂੰ ਮੰਨਣ ਲੱਗ ਪਏ। ਫਿਰ ਦਿੱਲੀ ਦੇ ਵਿੱਚ ਰਹਿੰਦਿਆਂ ਜਦੋਂ ਪੰਜਾਬ ਸੌਰੀ ਪੁਲਿਸ ਦੀ ਨੌਕਰੀ ਕਰ ਰਹੇ ਸੀ ਤਾਂ ਪੜ੍ਹਾਈ ਨਹੀਂ ਛੱਡੀ ਤੇ ਬੀਏ ਐਮਏ ਕੀਤੀ। ਪੰਜਾਬੀ ਅਤੇ ਹਿੰਦੀ ਭਾਸ਼ਾਵਾਂ ਦੇ ਵਿੱਚ ਆਪਣਾ ਜਿਹੜਾ ਗਿਆਨ ਹੈਗਾ ਜੀ, ਉਹ ਡੂੰਘਾ ਕੀਤਾ। ਚੱਲਦੇ ਹਾਂ, ਉੱਨੀ ਸੌ ਬਾਹਠ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਦਸਮ ਗ੍ਰੰਥ ਦੀ ਪੁਰਾਤਨ ਅਧਿਐਨ ਦੇ ਉੱਤੇ ਪੀਐਚਡੀ ਕਰਦੇ ਹੈਗੇ। ਇਹਨਾਂ ਦਾ ਪੀਐਚਡੀ ਦਾ ਵਿਸ਼ਾ ਰਹਿੰਦਾ ਹੈਗਾ। ਔਰ ਤਿਹੱਤਰ ਦੇ ਵਿੱਚ ਡਾਕਟਰ ਰਤਨ ਸਿੰਘ ਜੱਗੀ ਮਗਧ ਯੂਨੀਵਰਸਿਟੀ ਬੋਧ ਗਿਆ ਤੋਂ ਜਿਹੜੀ ਆ ਡੀਲਿਟ ਦੀ ਡਿਗਰੀ ਪ੍ਰਦਾਨ ਕਰਦੇ ਆ ਜੀ। ਵਿਸ਼ਾ ਰਹਿੰਦਾ ਗੁਰੂ ਨਾਨਕ ਵਿਅਕਤਿਤਵ, ਕ੍ਰਿਤਵ ਔਰ ਚਿੰਤਨ। ਤਾਂ ਇਹ ਹਿੰਦੀ ਭਾਸ਼ਾ ਦੇ ਵਿੱਚ ਉਹਨਾਂ ਦਾ ਵਿਸ਼ਾ ਸੀ ਔਰ ਇਸੇ ਕਿਤਾਬ ਤੇ ਪ੍ਰਥਮ ਪੁਰਸਕਾਰ ਜਿਹੜਾ ਪੰਜਾਬ ਭਾਸ਼ਾ ਵਿਭਾਗ ਵੱਲੋਂ ਪ੍ਰਾਪਤ ਹੋਇਆ ਇਹਨਾਂ ਨੂੰ। ਤਾਂ ਇੱਥੋਂ ਤੱਕ ਉਹ ਆਪਣੀ ਸਟੱਡੀ ਕੰਪਲੀਟ ਕਰਦੇ ਆ ਡੀਲਿਟ ਦੀ ਡਿਗਰੀ ਤੱਕ। ਤਾਂ ਪੜ੍ਹਨਾ ਉਹਨਾਂ ਨੇ ਛੱਡਿਆ ਨਹੀਂ, ਸਗੋਂ ਦੀ ਜਾਰੀ ਰੱਖਿਆ ਨੌਕਰੀ ਦੇ ਦੌਰਾਨ ਵੀ। ਠੀਕ ਹੈ ਜੀ। ਇਵੇਂ ਹੀ ਅਧਿਆਪਨ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਅਧਿਆਪਨ ਕਾਰਜ ਸ਼ੁਰੂ ਕੀਤਾ ਤਾਂ ਉਹ ਸਰਕਾਰੀ ਲੈਕਚਰਰ ਹਿਸਾਰ ਦੇ ਵਿੱਚ ਲੈਕਚਰਰ ਨਿਯੁਕਤ ਹੋਏ। ਇਸ ਤੋਂ ਬਾਅਦ ਉੱਨੀ ਸੌ ਤਰੇਹਠ ਦੇ ਵਿੱਚ ਇਹ ਪੀਯੂਪੀ ਯਾਨੀ ਕਿ ਪੰਜਾਬੀ ਯੂਨੀਵਰਸਿਟੀ ਪੰਜਾਬੀ ਵਿਭਾਗ ਪਹੁੰਚ ਗਏ। ਰੀਡਰ ਲੱਗੇ ਪੰਜਾਬੀ ਸਾਹਿਤ ਅਧਿਐਨ ਵਿਭਾਗ, ਨੌਂ ਸਾਲ ਪ੍ਰੋਫੈਸਰ ਤੇ ਜਿਹੜੇ ਸੇਵਾ ਮੁਖੀ ਦੇ ਤੌਰ ਤੇ ਆਪਣੀਆਂ ਸੇਵਾਵਾਂ ਦਿੱਤੀਆਂ। ਤੇ ਉੱਨੀ ਸੌ ਸਤਾਸੀ ਦੇ ਵਿੱਚ ਇਹ ਪੀਯੂਪੀ ਯਾਨੀ ਕਿ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀ ਹੁੰਦੇ ਆ ਜੀ? ਸੇਵਾ ਮੁਕਤ ਹੋ ਜਾਂਦੇ ਆ। ਤਾਂ ਇਹ ਇਹਨਾਂ ਦੀ ਅਧਿਆਪਨ ਸੀਗਾ। ਵੱਡੀ ਗੱਲ ਕਰਾਂਗੇ ਇਹਨਾਂ ਦੇ ਸਾਹਿਤਕ ਸਫ਼ਰ ਦੇ ਬਾਰੇ। ਤਾਂ ਸਾਹਿਤਕ ਸਫ਼ਰ ਡਾਕਟਰ ਰਤਨ ਸਿੰਘ ਜੱਗੀ ਆ ਜਿਹੜੇ, ਉਹ ਆਪਣੇ ਉੱਨੀ ਸੌ ਪੈਂਹਠ ਤੋਂ ਸ਼ੁਰੂ ਕਰਦੇ ਆ ਜੀ। ਔਰ ਉਹਨਾਂ ਦੀ ਪਹਿਲੀ ਕਿਤਾਬ ਸੀਗੀ ਦਸਮ ਗ੍ਰੰਥ ਦਾ ਪੁਰਾਣਿਕ ਅਧਿਐਨ, ਜੋ ਉਹਨਾਂ ਦੀ ਪੀਐਚਡੀ ਦਾ ਵਿਸ਼ਾ ਸੀਗਾ। ਪੀਐਚਡੀ ਕੀਤੀ, ਪੀਐਚਡੀ ਦੇ ਵਿਸ਼ੇ ਨੂੰ ਹੀ ਕਿਤਾਬ ਰੂਪ ਦੇ ਵਿੱਚ ਪ੍ਰਕਾਸ਼ਿਤ ਕਰਕੇ ਸਾਹਿਤਕ ਸਫ਼ਰ ਦੀ ਸ਼ੁਰੂਆਤ ਕਰਦੇ ਆ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦੀ ਵਿਆਖਿਆ ਕਰਦਿਆਂ ਉੱਨੀ ਸੌ ਸਤਾਹਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਬਾਣੀ ਵਿੱਚ ਸੁਤੰਤਰਤਾ ਦੀ ਭਾਵਨਾ, ਤਾਂ ਇਹ ਕਿਤਾਬ ਲਿਖੀ। ਹਿੰਦੂ ਧਰਮ ਦੇ ਮਹਾਨ ਗ੍ਰੰਥ ਤੁਲਸੀ ਰਮਾਇਣ ਦੀ ਰਾਮਚਰਿਤ ਮਾਨਸ ਨੂੰ ਪੰਜਾਬੀ ਦੇ ਵਿੱਚ ਲਿਪੀ ਅੰਤਰਨ ਕੀਤਾ, ਠੀਕ ਹੈ ਜੀ, ਤੇ ਅਨੁਵਾਦ ਕੀਤਾ। ਤੇ ਇਸੇ ਲਈ ਉਹਨਾਂ ਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਕੌਮੀ ਪੁਰਸਕਾਰ ਦਿੱਤਾ ਗਿਆ ਇਸੇ ਕੰਮ ਦੇ ਲਈ। ਠੀਕ ਹੈ। ਤਾਂ ਇਹ ਡਾਕਟਰ ਰਤਨ ਸਿੰਘ ਜੱਗੀ ਦੇ ਉਹ ਕੰਮ ਹੈ ਜੋ ਸਦਾ ਸਦਾ ਦੇ ਲਈ ਯਾਦ ਰੱਖੇ ਜਾਣਗੇ। ਮੈਨੂੰ ਆ ਵੀ ਗੱਲਾਂ ਇਹਨਾਂ ਦੀਆਂ ਬੜੀਆਂ ਵਧੀਆ ਲੱਗਦੀਆਂ। ਡਾਕਟਰ ਰਤਨ ਸਿੰਘ ਜੱਗੀ ਆਪਣੀ ਪੜ੍ਹਨ ਦੀ ਚੇਟਕ ਬਾਰੇ ਦੱਸਦੇ ਆ ਕਿ ਬਸ ਆਪਣਾ ਕੰਮ ਕਰਦਾ ਰਿਹਾ, ਕਿਤੇ ਆਪਣੇ ਕੀਤੇ ਦਾ ਪ੍ਰਚਾਰ ਨਹੀਂ ਕੀਤਾ, ਕੋਈ ਪ੍ਰੋਪੋਗੰਡਾ ਨਹੀਂ।
ਦੁਨੀਆ ਨੇ ਮੇਰੇ ਕੰਮਾਂ ਨੂੰ ਮਾਨਤਾ ਦਿੱਤੀ ਤੇ ਸਨਮਾਨ ਨੂੰ ਸਨਮਾਨ ਵੀ ਕੰਮਾਂ ਨੂੰ ਮਿਲੇ। ਯਾਨੀ ਕਿ ਮੈਂ ਕਿਸੇ ਪ੍ਰੋਪੋਗੰਡੇ ਦੇ ਵਿੱਚ ਨਹੀਂ ਪਿਆ, ਆਪਣੇ ਕੀਤੇ ਦੇ ਕਦੇ ਪ੍ਰਚਾਰ ਨਹੀਂ ਕੀਤਾ ਕਿ ਮੈਂ ਇੰਨੇ ਗ੍ਰੰਥ ਲਿਖੇ ਆ, ਡੇਢ ਸੌ ਤੋਂ ਵੱਧ ਕਿਤਾਬਾਂ ਸੰਪਾਦਿਤ ਕੀਤੀਆਂ ਤੇ ਕਦੇ ਕੋਈ ਵਡਿਆਈ, ਕਦੇ ਕੋਈ ਜਿਹੜੀ ਉਸਤਤੀ ਦੀ ਜਿਹੜੀ ਇੱਛਾ ਨਹੀਂ ਰੱਖੀ, ਸਿਰਫ ਆਪਣਾ ਕੰਮ ਕੀਤਾ ਤੇ ਲੋਕਾਂ ਨੇ ਮੈਨੂੰ ਜਿਹੜਾ ਸਨਮਾਨਿਤ ਕੀਤਾ ਉਹ ਵੀ ਮੇਰੇ ਕੰਮ ਨੇ ਕੀਤਾ ਹੈਗਾ। ਇਵੇਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸਾਲਾਂ ਦੇ ਪ੍ਰਕਾਸ਼ ਪੁਰਬ ਤੇ ਪੰਜਾਬ ਸਰਕਾਰ ਵੱਲੋਂ ਗੁਰੂ ਨਾਨਕ ਬਾਣੀ ਪਾਠ ਤੇ ਵਿਆਖਿਆ ਨਾਂ ਦੀ ਪੁਸਤਕ ਡਾਕਟਰ ਜੱਗੀ ਜੀ ਤੋਂ ਪੰਜਾਬੀ ਅਤੇ ਹਿੰਦੀ ਦੇ ਵਿੱਚ ਤਿਆਰ ਕਰਵਾ ਕੇ ਵੰਡੀ ਗਈ। ਅੱਗੇ ਗੱਲ ਕਰੀਏ ਤਾਂ ਹੋਰ ਡਾਕਟਰ ਰਤਨ ਸਿੰਘ ਜੱਗੀ ਦੁਆਰਾ ਨਾਨਕ ਜੀਵਨੀ ਤੇ ਵਿਅਕਤਿਤਵ ਤੇ ਦੂਸਰੀ ਕਿਤਾਬ ਗੁਰੂ ਨਾਨਕ ਦੀ ਵਿਚਾਰਧਾਰਾ ਛਾਪੀਆਂ ਗਈਆਂ ਔਰ ਇਹਨਾਂ ਪੁਸਤਕਾਂ ਨੂੰ ਵੀ ਭਾਸ਼ਾ ਵਿਭਾਗ ਪੰਜਾਬੀ ਦੇ ਵੱਲੋਂ ਸ਼੍ਰੋਮਣੀ ਪੁਰਸਕਾਰ ਪ੍ਰਾਪਤ ਹੋਏ। ਦਸਮ ਗ੍ਰੰਥ ਕੀ ਪੌਰਾਣਿਕ ਪ੍ਰਿਸ਼ਠ ਭੂਮੀ ਨਾਂ ਦੀ ਪੁਸਤਕ ਲੋਕ ਸੇਵਾ ਅਰਪਿਤ ਕੀਤੀ ਗਈ, ਜਿਸ ਵਿੱਚ ਭਾਸ਼ਾ ਵਿਭਾਗ ਨੇ ਫਿਰ ਪੁਰਸਕਾਰ ਦਿੱਤਾ ਤੇ ਦਸਮ ਗ੍ਰੰਥ ਨੂੰ ਲੈ ਕੇ ਡਾਕਟਰ ਜੱਗੀ ਵੱਲੋਂ ਦੋ ਹਜ਼ਾਰ ਦੇ ਵਿੱਚ ਦਸਮ ਗ੍ਰੰਥ ਦਾ ਟੀਕਾ ਤਿਆਰ ਕੀਤਾ ਗਿਆ, ਜੋ ਪੰਜ ਭਾਗਾਂ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਇਹ ਵੀ ਜਿਹੜਾ ਹੈਗਾ ਉਹ ਵੱਡੇ ਕਾਰਜਾਂ ਦੇ ਵਿੱਚ। ਅਗਲੀ ਗੱਲ ਕਰੀਏ ਤਾਂ ਗੁਰੂ ਗ੍ਰੰਥ ਵਿਸ਼ਵਕੋਸ਼। ਤਾਂ ਜਦੋਂ ਸਿੱਖ ਸਾਹਿਤ ਬਾਰੇ ਅਧਿਐਨ ਕਰ ਰਹੇ ਸੀ ਡਾਕਟਰ ਜੱਗੀ, ਤਾਂ ਇਹਨਾਂ ਨੂੰ ਗੁਰੂ ਗ੍ਰੰਥ ਜੀ ਦੇ ਬਾਰੇ ਵਿਸ਼ਵਕੋਸ਼ ਦੀ ਲੋੜ ਪਈ ਤੇ ਇਸ ਤਰ੍ਹਾਂ ਦੀ ਕੋਈ ਰਚਨਾ ਪੰਜਾਬੀ 'ਚ ਮੌਜੂਦ ਨਹੀਂ ਸੀ ਜੋ ਉਹਨਾਂ ਦੀ ਮਦਦ ਕਰ ਸਕਦੀ ਹੋਵੇ। ਤਾਂ ਇਹਨਾਂ ਨੇ ਗੁਰੂ ਗ੍ਰੰਥ ਵਿਸ਼ਵਕੋਸ਼ ਲਿਖਣ ਦਾ ਮਨ ਬਣਾਇਆ ਤੇ ਉਸ ਨੂੰ ਤਿਆਰ ਕੀਤਾ, ਗੁਰੂ ਗ੍ਰੰਥ ਵਿਸ਼ਵਕੋਸ਼ ਨੂੰ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਦੋ ਹਜ਼ਾਰ ਦੋ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਕਿ ਛਾਪਣ ਦੇ ਲਈ ਪੈਸੇ ਹੈ ਨਹੀਂ ਸੀ, ਤਾਂ ਦੋ ਲੱਖ ਰੁਪਏ ਦਾ ਕਰਜ਼ਾ ਲੈ ਕੇ ਵਿਸ਼ਵਕੋਸ਼ ਨੂੰ ਪ੍ਰਕਾਸ਼ਿਤ ਕੀਤਾ ਗਿਆ। ਇੱਥੋਂ ਤੱਕ ਸਿਰੜ ਹੈਗਾ ਇਹਨਾਂ ਦਾ। ਇਹ ਦੇਣ, ਇਹ ਗੱਲਾਂ ਕਦੇ ਵੀ ਸਾਡੀ ਚਰਚਾ ਦਾ ਹਿੱਸਾ ਰਹੀਆਂ ਹੀ ਨਹੀਂ, ਤਾਂ ਹੀ ਮੈਂ ਇਹ ਮਹਿਸੂਸ ਕੀਤੀ ਲੋੜ ਤੇ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਿ ਤੁਹਾਨੂੰ ਪਤਾ ਲੱਗੇ ਕਿ ਡਾਕਟਰ ਰਤਨ ਸਿੰਘ ਜੱਗੀ ਅਸਲ 'ਚ ਸੀ ਕੌਣ, ਉਹਨਾਂ ਦੀ ਪੰਜਾਬੀ ਸਾਹਿਤ ਨੂੰ ਕੀ ਦੇਣ ਸੀਗੀ। ਠੀਕ ਹੈ ਜੀ। ਫਿਰ ਉਹਨਾਂ ਦੀ ਕਿਤਾਬ ਛਪਦੀ ਹੈ ਪੰਜਾਬੀ ਸਾਹਿਤ ਦਾ ਇਤਿਹਾਸ, ਜੋ ਕਿ ਸਤਾਰਾਂ ਸੌ ਇੱਕ ਤੋਂ ਸਾਢੇ ਅਠਾਰਾਂ ਸੌ ਤੱਕ ਦੇ ਪੰਜਾਬ ਦੇ ਇਤਿਹਾਸ ਬਾਰੇ ਸਾਨੂੰ ਦੱਸਦੀ ਹੈਗੀ। ਅੱਗੇ ਗੱਲ ਕਰੀਏ ਤਾਂ ਡਾਕਟਰ ਰਤਨ ਸਿੰਘ ਜੱਗੀ ਦੀ ਛਪੀ ਕਿਤਾਬ ਪੰਜਾਬੀ ਪੁਰਾਤਨ ਪੰਜਾਬੀ ਵਾਰਤਕ, ਇਹਦੇ ਬਾਰੇ ਪਾਠਕਾਂ ਨੂੰ ਜਾਣੂ ਕਰਵਾਇਆ ਤੇ ਮਾਲਵੇ ਦੀ ਕਵਿਸ਼ਰੀ ਦੀ ਬਾਂਹ ਫੜਦੇ ਹੈ ਤੇ ਕਿਤਾਬ ਛਪਦੀ ਹੈ ਜੀ ਮਾਲਵੇ ਦੀ ਕਵਿਸ਼ਰੀ ਪਰੰਪਰਾ।
ਜੋ ਮਾਲਵੇ ਦੇ ਖੇਤਰ 'ਚ ਪ੍ਰਫੁੱਲਤ ਹੋਈ ਸੰਗੀਤਕ ਵਿਧਾ ਬਾਰੇ ਦੱਸਦੀ ਹੈ। ਉਹਨਾਂ ਦੀ ਕਿਤਾਬ ਸਾਹਿਤ ਅਧਿਐਨ ਵਿਧੀਆਂ ਸਾਡੇ ਸਾਹਿਤ ਦੇ ਖੋਜਕਾਰਾਂ ਦੇ ਲਈ ਬੜੀਆਂ ਲਾਹੇਵੰਦ ਸਿੱਧ ਹੋ ਰਹੀਆਂ। ਪੰਜਾਬੀ ਸਾਹਿਤ ਸੰਦਰਭ ਕੋਸ਼ ਦਾ ਤਿਆਰ ਕਰਨਾ, ਜਿਸ ਨੂੰ ਪੰਜਾਬੀ ਯੂਨੀਵਰਸਿਟੀ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਛਾਪਿਆ, ਇਹ ਵੀ ਕੋਸ਼ ਬਹੁਤ ਵੱਡਾ ਹੈਗਾ ਇਹਨਾਂ ਦਾ। ਠੀਕ ਹੈ ਜੀ। ਅੱਗੇ ਗੱਲ ਕਰੀਏ ਇਸ ਤੋਂ ਇਲਾਵਾ ਤਾਂ ਇਹਨਾਂ ਨੇ ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਦੋ ਦੇ ਦੌਰਾਨ ਹੀ ਪੰਜਾਬੀ ਭਾਸ਼ਾ ਦਾ ਸਰੋਤ ਮੂਲਕ ਇਤਿਹਾਸ ਤਿਆਰ ਕਰਕੇ ਛਪਵਾਇਆ। ਦੋ ਹਜ਼ਾਰ ਪੰਜ ਦੇ ਵਿੱਚ ਡਾਕਟਰ ਜੱਗੀ ਦੇ ਵੱਲੋਂ ਸਿੱਖ ਪੰਥ ਵਿਸ਼ਵਕੋਸ਼ ਤਿਆਰ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਸਿੱਖ ਕੌਮ ਨਾਲ ਸੰਬੰਧਿਤ ਮੁੱਦਿਆਂ, ਪੱਖਾਂ ਤੇ ਤੱਥਾਂ ਨੂੰ ਸ਼ਾਮਿਲ ਕੀਤਾ ਤੇ ਦੋ ਹਜ਼ਾਰ ਸੱਤ ਦੇ ਵਿੱਚ ਅਰਥਬੋਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਿਆਰ ਕੀਤਾ, ਜਿਸ ਨੂੰ ਪੰਜ ਭਾਗਾਂ ਦੇ ਵਿੱਚ ਪੇਸ਼ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਦੁਆਰਾ ਇਸ ਨੂੰ ਰਿਲੀਜ਼ ਕੀਤਾ ਗਿਆ। ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਤਿਆਰ ਕੀਤਾ ਉਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ। ਅੱਗੇ ਗੱਲ ਕਰੀਏ ਤਾਂ ਇਹਨਾਂ ਦੀਆਂ ਇੱਥੇ ਹੀ ਸਮਾਪਤੀ ਨਹੀਂ ਹੁੰਦੀ ਕਿਤਾਬਾਂ ਦੀ। ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਵੱਲੋਂ ਭਾਵ ਪ੍ਰਬੋਧਨੀ ਟੀਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਮ ਹੇਠ ਇੱਕ ਵਿਸਥਾਰਪੂਰਵਕ ਟੀਕਾ ਤਿਆਰ ਕੀਤਾ ਗਿਆ, ਜਿਸ ਨੂੰ ਕਿ ਅੱਠ ਭਾਗਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਛਾਪਿਆ ਗਿਆ, ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਸਥਾਰਪੂਰਵਕ ਵਿਆਖਿਆ ਕੀਤੀ ਗਈ ਹੈ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹਿੰਦੀ ਦੇ ਵਿੱਚ ਟੀਕਾ ਕਰਕੇ ਪੰਜ ਜਿਲਤਾਂ ਦੇ ਵਿੱਚ ਪ੍ਰਕਾਸ਼ਿਤ ਕੀਤਾ ਕਿ ਜਿਹੜੇ ਹਿੰਦੀ ਭਾਸ਼ਾ ਸਮਝਦੇ ਲੋਕ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝ ਸਕਣ, ਪੜ੍ਹ ਸਕਣ। ਤਾਂ ਇੱਕ ਸੌ ਉਨਤਾਲੀ ਤੋਂ ਵੱਧ, ਲਗਭਗ ਲਗਭਗ ਡੇਢ ਸੌ ਕਿਤਾਬਾਂ ਇਹਨਾਂ ਨੇ ਪੰਜਾਬੀ ਤੇ ਹਿੰਦੀ ਦੇ ਵਿੱਚ ਲਿਖੀਆਂ ਤੇ ਪ੍ਰਕਾਸ਼ਿਤ ਕਰਾਈਆਂ। ਠੀਕ ਹੈ। ਇਹਨਾਂ ਨੇ ਗੁਰੂ, ਗੁਰੂ ਦੀ ਬਾਣੀ, ਇਸ ਤੋਂ ਇਲਾਵਾ ਸ਼ੇਖ ਫਰੀਦ, ਦਸਮ ਗ੍ਰੰਥ, ਰਵਿਦਾਸ ਬਾਣੀ ਬਾਰੇ ਵੀ ਚਰਚਾ ਕੀਤੀ ਤੇ ਪਾਠਕਾਂ ਦੇ ਨਾਲ ਇਹਨਾਂ ਨੂੰ ਸਾਂਝਾ ਕੀਤਾ। ਤਾਂ ਡਾਕਟਰ ਜੱਗੀ ਦਾ ਜਿਹੜਾ ਕੰਮ ਹੈਗਾ ਉਹ ਸਨਮਾਨ ਦਾ ਤੇ ਉਹਨਾਂ ਚੀਜ਼ਾਂ ਦਾ ਮੁਹਤਾਜ ਨਹੀਂਗਾ। ਜਿਹੜਾ ਕੰਮ ਡਾਕਟਰ ਰਤਨ ਸਿੰਘ ਜੱਗੀ ਕਰਕੇ ਗਏ ਆ, ਸ਼ਾਇਦ ਕੋਈ ਬੰਦਾ ਪੰਜ ਜਨਮ ਲੈ ਕੇ ਵੀ ਨਹੀਂ ਕਰ ਸਕਦਾ ਜੋ ਇੱਕ ਜਨਮ ਦੇ ਵਿੱਚ ਪੂਰਾ ਕਰਕੇ ਗਏ। ਠੀਕ ਹੈ ਜੀ। ਜੇ ਗੱਲ ਕਰੀਏ ਮਾਨ ਸਨਮਾਨ ਦੀ, ਤਾਂ ਮਾਨ ਸਨਮਾਨ ਦੀ ਗੱਲ ਕਰਾਂਗੇ ਤਾਂ ਉੱਨੀ ਸੌ ਚੌਂਹਠ ਤੋਂ ਲੈ ਕੇ ਛਿਹੱਤਰ ਤੱਕ ਅੱਠ ਵਾਰ ਉਹਨਾਂ ਨੂੰ ਭਾਸ਼ਾ ਵਿਭਾਗ ਪੰਜਾਬ ਦਾ ਪਹਿਲਾ ਸ਼੍ਰੋਮਣੀ ਇਨਾਮ ਦਿੱਤਾ ਜਾਂਦਾ ਰਿਹਾ। ਹਰਿਆਣਾ ਸਰਕਾਰ ਨੇ ਉਹਨਾਂ ਦੀ ਕਿਤਾਬ ਤੇ ਪਹਿਲਾ ਇਨਾਮ ਦਿੱਤਾ ਅਠਾਸੀ ਦੇ ਵਿੱਚ। ਡਾਕਟਰ ਰਤਨ ਸਿੰਘ ਜੱਗੀ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਸਾਹਿਤ ਅਕਾਦਮੀ ਦਿੱਲੀ ਦੇ ਵੱਲੋਂ ਨੜਿੰਨਵੇਂ ਦੇ ਵਿੱਚ ਉਹਨਾਂ ਨੂੰ ਰਾਸ਼ਟਰੀ ਪੁਰਸਕਾਰ ਦਿੱਤਾ ਗਿਆ।
ਐਵੇਂ ਹੀ ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ, ਹਿੰਦੀ ਸੰਸਥਾਨ ਦੇ ਵੱਲੋਂ ਛਿਆਨਵੇਂ ਦੇ ਵਿੱਚ ਸੁਹਰਦ ਪੁਰਸਕਾਰ ਦਿੱਤਾ ਗਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਆਪਣਾ ਸਰਵਉੱਚ ਪੁਰਸਕਾਰ ਪੰਜਾਬੀ ਸਾਹਿਤ ਸ਼੍ਰੋਮਣੀ, ਜਿਹਨੂੰ ਪੰਜਾਬ ਰਤਨ ਅਵਾਰਡ ਵੀ ਕਿਹਾ ਜਾਂਦਾ, ਤਾਂ ਛਿਆਨਵੇਂ ਦੇ ਵਿੱਚ ਉਹਦੇ ਨਾਲ ਸਨਮਾਨਿਤ ਕੀਤਾ। ਜੇ ਗੱਲ ਕਰੀਏ ਦਿੱਲੀ ਸਰਕਾਰ ਦੀ, ਤਾਂ ਪੰਜਾਬੀ ਅਕਾਦਮੀ ਵੱਲੋਂ ਦੋ ਹਜ਼ਾਰ ਦਸ ਦੇ ਵਿੱਚ ਪਰਮ ਸਾਹਿਤ ਸਨਮਾਨ ਦਿੱਤਾ ਗਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵੱਲੋਂ ਲਾਈਫ ਫੈਲੋਸ਼ਿਪ, ਪੰਜਾਬੀ ਅਕਾਦਮੀ ਲੁਧਿਆਣਾ ਦੇ ਵੱਲੋਂ ਫੈਲੋਸ਼ਿਪ ਦਾ ਮਾਣ ਮਿਲਿਆ। ਇਵੇਂ ਹੀ ਇਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲੋਂ ਕ੍ਰਮਵਾਰ ਚੌਦਾਂ ਤੇ ਪੰਦਰਾਂ ਦੇ ਵਿੱਚ ਆਨਰੇਰੀ ਦੀ ਡੀਲਿਟ ਡਿਗਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਠੀਕ ਹੈ ਜੀ। ਔਰ ਸਭ ਤੋਂ ਵੱਡਾ ਪੁਰਸਕਾਰ ਉਹਨਾਂ ਨੂੰ ਆਪਣੀ ਮ੍ਰਿਤੂ ਤੋਂ ਕੁਝ ਦਿਨ ਪਹਿਲਾਂ, ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ, ਯਾਨੀ ਕਿ ਦੋ ਸਾਲ ਪਹਿਲਾਂ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਦਿੱਤਾ ਜਾਂਦਾ ਦੇਸ਼ ਦਾ ਚੌਥਾ ਸਰਵਉੱਚ ਨਾਗਰਿਕ ਪੁਰਸਕਾਰ ਪਦਮ ਸ਼੍ਰੀ ਦੇ ਨਾਲ ਨਵਾਜਿਆ ਗਿਆ। ਠੀਕ ਹੈ ਜੀ। ਤਾਂ ਇਹ ਇਨਾਮ, ਮਾਨ ਸਨਮਾਨ ਜਿਹੜੇ ਆ ਸਾਡੇ ਡਾਕਟਰ ਰਤਨ ਸਿੰਘ ਜੱਗੀ ਨੂੰ ਪ੍ਰਾਪਤ ਹੁੰਦੇ ਰਹੇ। ਤਾਂ ਉਮੀਦ ਕਰਾਂਗਾ ਕਿ ਥੋੜੇ ਸਮੇਂ ਦੇ ਵਿੱਚ ਜਿੰਨੀ ਕੁ ਜਾਣਕਾਰੀ ਮੈਂ ਇਕੱਤਰ ਕਰ ਸਕਿਆ, ਠੀਕ ਹੈ ਜੀ, ਮੇਰੇ ਲਈ ਬਾਣੀ ਨੂੰ ਇੰਨੀ ਜਾਣਕਾਰੀ ਇਕੱਤਰ ਕਰਨ ਤੇ ਹੀ ਮੈਨੂੰ ਜਿਹੜਾ ਹੈਗਾ ਉਹ ਇੰਨਾ ਲੱਗ ਗਿਆ ਸਮਾਂ। ਤੇ ਤੁਸੀਂ ਦੇਖੋ ਕਿ ਜੇ ਇਹਨਾਂ ਗ੍ਰੰਥਾਂ ਨੂੰ ਲਿਖਣਾ ਹੋਵੇ ਤਾਂ ਉਹਦੇ ਵਾਸਤੇ ਕਿਸ ਪੱਧਰ ਦੀ ਇੰਟੈਲੈਕਚੁਅਲਿਟੀ ਚਾਹੀਦੀ ਹੈ। ਤਾਂ ਅਸੀਂ ਇਹਨਾਂ ਦੇ ਜਿਹੜੇ ਹੈਗੇ ਆ ਜੀ ਉਹ ਕੰਮ ਨੂੰ ਤੇ ਇਹਨਾਂ ਦੀ ਦਿੱਤੀ ਸਾਹਿਤ ਦੇਣ ਨੂੰ ਕਦੇ ਵੀ ਭੁਲਾ ਨਹੀਂ ਸਕਦੇ। ਤਾਂ ਇਹ ਇੱਕ ਸਨਮਾਨ ਕਹਿ ਲਓ ਡਾਕਟਰ ਰਤਨ ਸਿੰਘ ਜੱਗੀ ਦਾ ਕਿ ਉਹਨਾਂ ਦੀ ਮ੍ਰਿਤੂ ਜਦੋਂ ਹੋਈ ਹੈ, ਠੀਕ ਹੈ ਜੀ, ਲੇਟੈਸਟ ਤੇਈ ਤਰੀਕ ਨੂੰ, ਠੀਕ ਹੈ, ਤਾਂ ਉਹ ਤੁਹਾਡੇ ਤੱਕ ਇਹਨਾਂ ਦੇ ਕੰਮਾਂ ਨੂੰ ਸਾਂਝਾ ਕੀਤਾ ਕਿ ਤੁਸੀਂ ਪੜ੍ਹ ਸਕੋ, ਜਾਣ ਸਕੋ ਕਿ ਅਸਲ ਦੇ ਵਿੱਚ ਡਾਕਟਰ ਰਤਨ ਸਿੰਘ ਜੱਗੀ ਸੀ ਕੌਣ, ਕਿਉਂਕਿ ਪੇਪਰਾਂ 'ਚ ਇਹਨਾਂ ਦੀਆਂ ਕਿਤਾਬਾਂ ਪੁੱਛ ਲੈਂਦੇ ਤਾਂ ਕਰਕੇ। ਠੀਕ ਹੈ ਜੀ। ਤਾਂ ਇੱਥੇ ਹੀ ਅੱਜ ਦੀ ਸਮਾਪਤੀ ਕਰਦੇ ਹਾਂ। ਬਾਕੀ ਆਪਣਾ ਟੈਲੀਗ੍ਰਾਮ ਚੈਨਲ ਬਣਿਆ ਹੋਇਆ ਪੰਜਾਬੀ ਪਾਠਸ਼ਾਲਾ, ਇਹਦੀ ਪੀਡੀਐਫ ਜੋ ਹੁਣ ਮੈਂ ਲੈਕਚਰ ਲਗਾਇਆ ਇਹ ਵਾਲਾ, ਇਹਦੀ ਪੀਡੀਐਫ ਮੈਂ ਸ਼ੇਅਰ ਕਰ ਦਾਂਗਾ ਤੁਹਾਨੂੰ। ਠੀਕ ਹੈ ਜੀ। ਤੇ ਇਹਦੀ ਪੀਡੀਐਫ ਤੁਹਾਨੂੰ ਕਿੱਥੇ ਮਿਲੇਗੀ? ਆਪਣੇ ਪੰਜਾਬੀ ਪਾਠਸ਼ਾਲਾ ਟੈਲੀਗ੍ਰਾਮ ਚੈਨਲ ਤੇ ਮਿਲੇਗੀ। ਤਾਂ ਹੁਣ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ। ਵੈਸੇ ਵੀ ਡੇਲੀ ਕੁਇਜ਼ ਚੱਲਦੇ ਆ, ਇਹ ਵਾਲੀ ਪੀਡੀਐਫ ਮੈਂ ਇੱਥੇ ਸ਼ੇਅਰ ਕਰ ਦਾਂਗਾ ਤੇ ਇੱਥੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ। ਕੋਈ ਵੀ ਤੁਸੀਂ ਬੈਚ ਲੈਣਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਅਕੈਡਮੀ ਦੇ ਨੰਬਰ ਤੇ ਟਾਈਪ ਕਰ ਸਕਦੇ ਹੋ ਜੀ। ਇਸ ਨੰਬਰ ਤੇ ਸਾਡੇ ਫ੍ਰੀ WhatsApp group ਬਣੇ ਹੋਏ ਆ, ਇਹਦਾ ਹਿੱਸਾ ਬਣ ਸਕਦੇ ਹੋ। ਜੇ ਤੁਹਾਨੂੰ ਟੈਲੀਗ੍ਰਾਮ ਚੈਨਲ ਦਾ ਲਿੰਕ ਨਹੀਂ ਲੱਭਦਾ ਜਾਂ ਕੋਈ ਸਮੱਸਿਆ ਆ ਰਹੀ ਹੈ ਤਾਂ ਇਸ ਨੰਬਰ ਤੇ ਮੈਸੇਜ ਕਰ ਦਿਓ ਕਿ ਸਾਨੂੰ ਪੰਜਾਬੀ ਪਾਠਸ਼ਾਲਾ ਟੈਲੀਗ੍ਰਾਮ ਦਾ ਲਿੰਕ ਦੇ ਦਿਓ, ਤਾਂ ਤੁਹਾਨੂੰ ਲਿੰਕ ਭੇਜ ਦੇਣਗੇ। ਠੀਕ ਹੈ ਜੀ।
ਤਾਂ ਇੱਥੇ ਹੀ ਅੱਜ ਦੇ ਟੌਪਿਕ ਦੀ ਸਮਾਪਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਪਿਆਰੇ ਵਿਦਿਆਰਥੀਆਂ ਦਾ। ਤਾਂ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਉਹ ਵੀ ਕਮੈਂਟ ਕਰਕੇ ਦੱਸੋ। ਕਿਸੇ ਹੋਰ ਵਿਸ਼ੇ ਦੀ ਵੀਡੀਓ ਚਾਹੁੰਦੇ ਹੋ, ਉਹ ਵੀ ਕਮੈਂਟ ਕਰਕੇ ਦੱਸੋ। ਤਾਂ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤਾਂ ਇਹਨਾਂ ਨਵੀਆਂ-ਨਵੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਜੁੜੋ TET buzzer academy Bathinda ਦੇ ਨਾਲ। ਤਾਂ ਬਹੁਤ ਬਹੁਤ ਧੰਨਵਾਦ ਜੀ, ਤੇ ਕਲਾਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਜੀ। ਧੰਨਵਾਦ।